ਇੱਕ ਹੀ ਦੇਸ਼ ਨੇ ਪੂਰੇ ਦੁਨੀਆ ਦਾ ਸਿਸਟਮ ਬਦਲ ਕੇ ਰੱਖ ਦਿੱਤਾ। ਜੀ ਹਾਂਜੀ, ਆਪਾਂ ਗੱਲ ਕਰਦੇ ਆ ਅਮਰੀਕਨ ਦੇਸ਼ ਔਰ ਉੱਥੋਂ ਦੇ ਜਿਹੜੇ ਪ੍ਰੈਜ਼ੀਡੈਂਟ ਆ ਟਰੰਪ, ਤੇ ਉਹਨਾਂ ਦੀ ਕਿੱਦਾਂ ਆਪਣੀ ਖੁਦਗਰਜ਼ੀ ਲਾ ਲਓ ਜਾਂ ਫਿਰ ਆਪਣੀ ਆਕੜ ਲਾ ਲਓ ਜਾਂ ਫਿਰ ਆਪਣੀ ਤਾਨਾਸ਼ਾਹੀ ਨੀਤੀ ਲਾ ਲਓ, ਔਰ ਜੋ ਉਹ ਚੀਜ਼ ਕਰ ਰਹੇ ਆ ਉਹਦੇ ਨਾਲ ਪੂਰੇ ਦੁਨੀਆ ਦਾ ਸਿਸਟਮ ਬਦਲ ਕੇ ਰੱਖ ਦਿੱਤਾ। ਬਹੁਤ ਲੋਕ ਇਹਨੂੰ ਕਹਿੰਦੇ ਆ ਕਿ ਉਹ ਜੋ ਕਰ ਰਿਹਾ ਆਪਣੇ ਲੋਕਾਂ ਦੇ ਲਈ ਕਰ ਰਿਹਾ, ਪਰ ਜੋ ਅਮਰੀਕਾ ਦੇ ਇਸ ਟਾਈਮ ਦੇ ਉੱਪਰ ਹਾਲਾਤ ਬਣੇ ਹੋਏ ਆ ਜਾਂ ਉਸ ਤੋਂ ਦੀਆਂ ਵੀਡੀਓਜ਼ ਆ ਰਹੀਆਂ ਜਾਂ ਉੱਥੋਂ ਦੇ ਲੋਕਲ ਲੋਕਾਂ ਦਾ ਕਹਿਣਾ, ਜੋ ਫਿਰ ਜਿੰਨੇ ਵੀ ਉੱਥੋਂ ਸਰਵੇ ਆ ਰਹੇ ਆ ਉਹ ਸਾਰੇ ਦੇ ਸਾਰੇ ਟਰੰਪ ਦੇ ਉਲਟ ਆ। ਇੱਥੋਂ ਤੱਕ ਕਿ ਇੰਨਾ ਕੁ ਸਿਸਟਮ ਖਰਾਬ ਹੋ ਗਿਆ ਕਿ ਖੁਦ ਟਰੰਪ ਦੇ ਪਾਲੇ ਦੇ ਵਿੱਚ ਦੋ ਫਾੜ ਹੋਇਆ ਪਿਆ। ਉਹਦੇ ਖੁਦ ਮੈਂਬਰ ਆ ਜਿਹੜੇ ਟਰੰਪ ਪ੍ਰਸ਼ਾਸਨ ਦੇ ਗਰੁੱਪ ਦੇ ਮੈਂਬਰ ਆ ਜਾਂ ਉਹਦੀ ਟੀਮ ਦੇ ਮੈਂਬਰ ਆ ਜਾਂ ਉਹਦੇ ਮੰਤਰੀ ਸ਼ੰਤਰੀ, ਉਹ ਸਾਰੇ ਦੇ ਸਾਰੇ ਫਾਟੇ ਪਏ ਆ ਆਪਸ ਦੇ ਵਿੱਚ, ਅੱਧੇ ਕੁਛ ਕਹਿ ਰਹੇ ਆ, ਅੱਧੇ ਕੁਛ ਕਹਿ ਰਹੇ ਆ। ਉੱਥੇ ਹੀ ਜੋ ਟਰੰਪ ਕਰ ਰਿਹਾ ਟੈਰਿਫ ਦੀ ਲੜਾਈ, ਜੋ ਉਹਦੀ ਗੱਲ ਨਹੀਂ ਮੰਨਦਾ, ਜੋ ਦੇਸ਼ ਇਹਨੂੰ ਅੱਖਾਂ ਦਿਖਾਉਂਦਾ ਉਸੇ ਦੇ ਉੱਪਰ ਟੈਰਿਫ ਦੀ ਲੜਾਈ ਖੇਡ ਰਿਹਾ, ਕਿਉਂਕਿ ਇਹ ਗੱਲ ਕਹਿ ਰਿਹਾ ਕਿ ਟੈਰਿਫ ਲਾਉਣ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ, ਪਰ ਇਹਦੇ ਨਾਲ ਨਾਲ ਇਹ ਆਪਣੇ ਦਾਇਰੇ ਵੀ ਸੀਮਿਤ ਕਰ ਰਿਹਾ। ਅਮਰੀਕਾ ਤੁਹਾਨੂੰ ਪਤਾ ਕਿ ਸਰਪੰਚ ਦੇਸ਼ ਆ, ਕੋਈ ਇਹਦੇ ਵਿੱਚ ਕੋਈ ਲੁਕਵੀਂ ਗੱਲ ਨਹੀਂ ਕਿ ਪਾਵਰਫੁੱਲ ਆ, ਉਹ ਆਪਣੇ ਆਪ ਦੇ ਵਿੱਚ ਵੀ ਇੰਨਾ ਕੁ ਵਿਸ਼ਾਲ ਆ ਤੇ ਇੰਨਾ ਪਾਵਰਫੁੱਲ ਆ ਕਿ ਉਹ ਕੁਝ ਵੀ ਕਰ ਸਕਦਾ। ਪਰ ਤੁਹਾਨੂੰ ਇਹ ਵੀ ਗੱਲ ਪਤਾ ਹੋਏਗੀ ਕਿ ਆਪਾਂ ਨੂੰ ਹਰ ਇੱਕ ਦੇ ਨਾਲ ਮਿਲ ਕੇ ਹੀ ਚੱਲਣਾ ਪੈਂਦਾ, ਏਕਤਾ ਦੇ ਵਿੱਚ ਹੀ ਬਲ ਹੁੰਦਾ। ਇਕੱਲਾ ਇਨਸਾਨ ਜਿੰਨਾ ਵੀ ਮਰਜ਼ੀ ਬਲਵਾਨ ਹੋਵੇ, ਇਕੱਲਾ ਇਕੱਲਾ ਹੀ ਹੁੰਦਾ। ਸੋ ਇਸੇ ਤਰ੍ਹਾਂ ਹੋ ਰਿਹਾ। ਇਸ ਦੀ ਆਪਣੀ ਤਾਨਾਸ਼ਾਹੀ ਦੇ ਨਾਲ ਯੂਰਪ ਚੀਨ ਦੇ ਲਾਗੇ ਚਲਾ ਗਿਆ, ਉਹਦੇ ਨਾਲ ਨੇੜਤਾ ਵੱਧ ਰਹੀ ਆ ਯੂਰਪ ਦੀ, ਔਰ ਯੂਰਪ ਦੀ ਭਾਰਤ ਦੇ ਨਾਲ ਵੀ ਨੇੜਤਾ ਵੱਧ ਰਹੀ ਆ। ਔਰ ਭਾਰਤ ਦਾ ਤੁਹਾਨੂੰ ਪਤਾ ਹੈ ਕਿ ਯੂਰਪ ਨਾਲ ਹੁਣ ਐਡੀ ਵੱਡੀ ਡੀਲ ਹੋਈ ਆ, ਐਡੇ ਵੱਡੇ ਸਮਝੌਤੇ ਹੋਏ ਆ। ਜਰਮਨ ਦੇ ਵੀ ਤੁਹਾਨੂੰ ਪਤਾ ਕਿ ਚਾਂਸਲਰ ਫਰੈਂਡਰਿਚ ਸਾਹਿਬ ਆਏ ਹੋਏ ਸੀਗੇ, ਉਹ ਵੀ ਵੱਡੇ ਸਮਝੌਤੇ ਕਰਕੇ ਗਏ ਆ। ਇੱਕ ਤਾਂ ਤੁਹਾਨੂੰ ਪਤਾ ਕਿ ਜਰਮਨ ਦਾ ਟ੍ਰਾਂਜ਼ਿਟ ਵੀਜ਼ਾ ਹੀ ਫ੍ਰੀ ਕਰਕੇ ਚਲੇ ਗਏ ਆਪਣੇ ਇੰਡੀਅਨ ਦੇ ਲਈ। ਹੋਰ ਵੀ ਬਹੁਤ ਇਹਨਾਂ ਨੇ ਆਪਸ ਦੇ ਵਿੱਚ ਸਮਝੌਤੇ ਕੀਤੇ ਆ ਔਰ ਪੂਰੇ ਯੂਰਪੀਅਨ ਯੂਨੀਅਨ ਦੇ ਨਾਲ ਵੱਡੇ ਸਮਝੌਤੇ ਹੋਏ ਆ ਭਾਰਤ ਦੇ। ਔਰ ਬਹੁਤ ਲੋਕ ਇਹ ਸੋਚ ਰਹੇ ਆ, ਜਿੰਨੇ ਵੀ ਮਾਹਿਰ ਬੈਠੇ ਆ, ਕਿ ਜੋ ਟਰੰਪ ਦੀਆਂ ਇਹ ਨੀਤੀਆਂ, ਜੋ ਟਰੰਪ ਆਪਣੀ ਤਾਨਾਸ਼ਾਹੀ ਕਰ ਰਿਹਾ, ਇਹਦੀ ਵਜ੍ਹਾ ਤੋਂ ਲੋਕ ਇਸ ਤੋਂ ਟੁੱਟ ਕੇ ਆਪਸ ਦੇ ਵਿੱਚ ਗਰੁੱਪ ਬਣਾ ਰਹੇ ਆ। ਔਰ ਜਿੱਦਾਂ ਇੱਕ ਹੁਣ ਇਹਨਾਂ ਦੀ ਜਿਹੜੀ ਆਪਸ ਦੇ ਵਿੱਚ ਡੀਲ ਹੋ ਰਹੀ ਆ, ਪਿਊਸ਼ ਗੋਇਲ ਸਾਹਿਬ ਨੂੰ ਵੀ ਰਿਪੋਰਟਰਾਂ ਨੇ ਪੁੱਛਿਆ ਕਿ ਜੋ ਤੁਸੀਂ ਇਹ ਕਰ ਰਹੇ ਆ ਜਾਂ ਇਹ ਤੁਹਾਡੀ ਡੀਲਸ ਹੋ ਰਹੀ ਆ, ਇਹ ਟਰੰਪ ਦੀ ਜਿਹੜੀ ਟੈਰਿਫ, ਟਰੰਪ ਜਿਹੜਾ ਟੈਰਿਫ ਲਾ ਰਿਹਾ, ਉਹਦੀ ਵਜ੍ਹਾ ਤੋਂ ਤੁਸੀਂ ਇੱਕ ਦੂਜੇ ਦੇ ਨੇੜੇ ਆ ਰਹੇ ਆ। ਤੁਸੀਂ ਦੇਖੋ, ਸੁਣੋ ਇਹਦੀ ਨਿਊਜ਼ ਕੀ ਉਹਨੂੰ ਬਿਆਨਬਾਜ਼ੀ ਕਰ ਰਿਹਾ।
Maria Tadeo for Euronews. Minister, you have signed this deal now, and both sides agree, which is rare these days, that this is a win-win situation for both. I was wondering, however, India and the European Union share the fact that both countries were really hit by tariffs, both the European Union and now India to 50% from the Trump administration. So I wonder how much of a unifier beyond a win-win was the U.S. president?
I don't think we even discussed this at any point of time.
ਔਰ ਗੋਇਲ ਸਾਹਿਬ ਨੇ ਵੀ ਸਾਫ਼-ਸਾਫ਼ ਕਹਿ ਦਿੱਤਾ ਕਿ ਨਹੀਂ ਨਹੀਂ, ਸਾਨੂੰ ਇਹਦੇ ਬਾਰੇ ਕੋਈ ਨਹੀਂ ਕੁਝ ਲੈਣਾ ਦੇਣਾ। ਪਰ ਦੁਨੀਆ ਸਾਰੀ ਜਾਣਦੀ ਆ ਕਿ ਵਜ੍ਹਾ ਅਸਲ ਦੇ ਵਿੱਚ ਕੀ ਆ। ਹਰ ਇੱਕ ਨੇ ਰੋਟੀ ਖਾਣੀ ਆ, ਹਰ ਇੱਕ ਨੇ ਆਪਣੇ ਦੇਸ਼ ਨੂੰ ਉੱਪਰ ਲੈ ਕੇ ਜਾਣਾ, ਹਰ ਇੱਕ ਨੇ ਤਰੱਕੀ ਕਰਨੀ ਆ, ਤੇ ਉਹਨੂੰ ਇੱਕ ਜਗ੍ਹਾ ਤੋਂ ਉਹ ਚੀਜ਼ ਨਹੀਂ ਮਿਲ ਰਹੀ ਤਾਂ ਉਹਨੇ ਦੂਜੇ ਕੋਲ ਜਾਣਾ ਹੀ ਜਾਣਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਅਮਰੀਕਨ ਤੁਹਾਨੂੰ ਪਤਾ ਹੈ ਕਿ ਜਿੱਦਾਂ ਇਹਨੇ ਵੈਨਜ਼ੂਏਲਾ ਦਾ ਪ੍ਰੈਜ਼ੀਡੈਂਟ ਚੱਕਿਆ, ਉਸ ਤੋਂ ਬਾਅਦ ਫਿਰ ਗ੍ਰੀਨਲੈਂਡ ਦੇ ਬਾਰੇ ਵੀ ਧਮਕੀਆਂ ਦਿੱਤੀਆਂ, ਇਹ ਕਰ ਦਾਂਗੇ, ਉਹ ਕਰ ਦਾਂਗੇ। ਸੋ ਉਹਦੇ ਨਾਲ ਵੀ ਰਿਸ਼ਤਿਆਂ ਦੇ ਵਿੱਚ ਥੋੜ੍ਹੀ ਜਿਹੀ ਦਰਾੜ ਆਈ ਆ ਯੂਰਪ ਦੇ ਰਿਸ਼ਤਿਆਂ ਵਿੱਚ। ਨਾਟੋ ਦੇਸ਼ ਬਹੁਤ ਆਪਸ ਦੇ ਵਿੱਚ ਟੁੱਟੇ ਆ, ਕਿਉਂਕਿ ਡੈਨਮਾਰਕ ਆ ਜਿਹੜਾ, ਉਹਦੇ ਨਾਲ ਲੋਕਾਂ ਨੇ ਖੜਨਾ, ਕਿਉਂਕਿ ਜਿਹੜਾ ਡੈਨਮਾਰਕ ਆ, ਯੂਰਪੀਅਨ ਦੇਸ਼ ਜਿਹੜੇ ਸ਼ੈਂਗਨ ਦੇ, ਉਹਨਾਂ ਨੇ ਹਮੇਸ਼ਾ ਹੀ ਡੈਨਮਾਰਕ ਦੇ ਨਾਲ ਖੜਨਾ, ਅਮਰੀਕਾ ਦਾ ਸਾਥ ਨਹੀਂ ਦੇਣਾ। ਸੋ ਅਮਰੀਕਾ ਦੀ ਇਸ ਹਰਕਤਾਂ ਦੀ ਵਜ੍ਹਾ ਤੋਂ ਅਮਰੀਕਾ ਤੋਂ ਲੋਕ ਟੁੱਟ ਰਹੇ ਆ। ਦੇਸ਼ ਜਿਹੜੀ ਜਿੰਨਾ ਵੀ ਇਹ ਕੋਈ ਉਹਨੂੰ ਅੱਖ ਦਿਖਾਉਂਦਾ ਜਾਂ ਉਹਦੀ ਗੱਲ ਨਹੀਂ ਮੰਨਦਾ, ਉਹਦੇ ਪਰ ਟੈਰਿਫ ਦਾ ਰੋਬ ਮਾਰਦਾ, ਜਿਹਦੀ ਵਜ੍ਹਾ ਤੋਂ ਹੁਣ ਕੰਟਰੀਆਂ ਪਿੱਛੇ ਹਟ ਰਹੀਆਂ ਤੇ ਉਹ ਆਪਣੇ ਗਰੁੱਪ ਬਣਾ ਰਹੀਆਂ। ਅਮਰੀਕਾ ਨੂੰ ਇਹਦਾ ਵੱਡਾ ਖਮਿਆਜਾ ਭੁਗਤਣਾ ਪਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਖੁਦ ਅਮਰੀਕਨ ਲੋਕ ਜਿਹੜੇ ਉਹ ਹੁਣ ਇਸ ਟਾਈਮ ਦੇ ਉੱਪਰ ਟਰੰਪ ਤੋਂ ਦੁਖੀ ਹੋ ਗਏ ਆ, ਕਿਉਂਕਿ ਤੁਹਾਨੂੰ ਪਤਾ ਕਿ ਟਰੰਪ ਨੇ ਇੱਕ ਜੰਗ ਛੇੜੀ ਹੋਈ ਆ ਅਮਰੀਕਾ ਦੇ ਵਿੱਚ ਹੀ। ਇਲੀਗਲ ਡਾਕੂਮੈਂਟ ਆ ਜਿਨ੍ਹਾਂ ਦੇ ਕੋਲ, ਜਿਹੜੇ ਅਨਡਾਕੂਮੈਂਟਡ ਲੋਕ ਆ, ਜਿਹੜੇ ਇਲੀਗਲ ਐਂਟਰੀ ਕੀਤੀ ਆ, ਬਾਰਡਰ ਕ੍ਰਾਸਿੰਗ ਕੀਤੀ ਆ, ਉਹਨਾਂ ਦੇ ਖਿਲਾਫ ਫੜ ਫੜ ਕੇ ਉਹਨਾਂ ਨੂੰ ਡਿਟੇਨ ਕਰਨਾ, ਡਿਪੋਰਟ ਕਰਨਾ ਤੇ ਉਹਨਾਂ ਦੀ ਹੋਮ ਕੰਟਰੀ ਦੇ ਵਿੱਚ ਉਹਨੂੰ ਬੇੜੀਆਂ ਲਾ ਕੇ, ਜੰਜੀਰਾਂ 'ਚ ਬੰਨ੍ਹ ਕੇ, ਨੇੜ ਕੇ ਭੇਜਣਾ। ਤੇ ਉਹ ਟਰੰਪ ਨੇ ਆਰੰਭਿਆ ਹੋਇਆ ਸਿਸਟਮ ਤੇ ਉਹਦੇ ਲੋਕਾਂ ਦੇ ਵਿਚਕਾਰ ਹੁਣ ਇਹ ਆਪਣੇ ਲੋਕਾਂ ਨੂੰ ਨਹੀਂ ਬਖਸ਼ ਰਿਹਾ, ਜਿਹੜੇ ਉੱਥੋਂ ਦੇ ਸਿਟੀਜ਼ਨ ਆ ਉਹਨਾਂ ਨੂੰ ਵੀ ਨਹੀਂ ਬਖਸ਼ ਰਿਹਾ, ਤੇ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ ਜਾ ਰਹੀਆਂ ਤੇ ਇਨੋਸੈਂਟ ਲੋਕਾਂ ਨੂੰ ਮਾਰਿਆ ਜਾ ਰਿਹਾ। ਜੀ ਹਾਂਜੀ, ਐਲੈਕਸ ਪ੍ਰੀਟੀਆ ਜਿਹੜਾ ਉਹ ICU ਦਾ ਨਰਸ ਸੀ ਤੇ ਜਿਹਦੇ ਵਿੱਚ ਉਹ ਇੱਕ ਚੰਗਾ ਇਨਸਾਨ ਸੀਗਾ ਤੇ ਉਹਦਾ ਲੋਕਾਂ ਦੇ ਵਿੱਚ ਰੁਤਬਾ ਵੀ ਵਧੀਆ ਸੀਗਾ ਤੇ ਉਹਦੀ ਇੱਕ ਅਲੱਗ ਪਹਿਚਾਣ ਸੀਗੀ ਕਿ ਬਹੁਤ ਚੰਗਾ ਇਨਸਾਨ ਆ। ਪਰ ਉਹਦੀ ਜਦੋਂ ਦੀ ਮੌਤ ਹੋਈ ਆ, ਹੁਣ ਸੜਕਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਪ੍ਰਦਰਸ਼ਨ ਹੋ ਰਹੇ ਆ, ਬਹੁਤ ਲੋਕ ਸੜਕਾਂ ਦੇ ਉੱਪਰ ਉਤਰੇ ਹੋਏ ਆ ਔਰ ਟਰੰਪ ਦਾ ਵਿਰੋਧ ਕਰ ਰਹੇ ਆ ਔਰ ਆਈਸ ਦਾ ਵੀ ਵਿਰੋਧ ਕਰ ਰਹੇ ਆ। ਇਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਔਰ ਸਰਵੇ ਵੀ ਹੋਇਆ ਜਿਹਦੇ ਵਿੱਚ ਟਰੰਪ ਦਾ ਪੈਰ ਉਖੜਦੇ ਦਿਖਦੇ ਆ ਕਿ ਹੁਣ ਟਰੰਪ ਸਹੀ ਨਹੀਂ ਆ। ਔਰ ਲੋਕਾਂ ਦਾ ਉੱਥੋਂ ਦਾ ਕਹਿਣਾ ਇਹ ਆ ਕਿ ਟਰੰਪ ਜੋ ਕਰ ਰਿਹਾ ਆਪਣੇ ਹੀ ਲੋਕਾਂ ਦੇ ਲਈ ਕਰ ਰਿਹਾ, ਪਰ ਆਪਣੇ ਲੋਕਾਂ ਨੂੰ ਠੇਸ ਪਹੁੰਚਾ ਰਿਹਾ, ਜੋ ਕਿ ਬਿਲਕੁਲ ਵੀ ਸਹੀ ਨਹੀਂ ਹੈ। ਟਰੰਪ ਦਾ ਕਹਿਣਾ ਇਹ ਸੀ ਕਿ ਮੈਂ ਆਪਣੇ ਲੋਕਾਂ ਦੀ ਬਿਹਤਰੀ ਦੇ ਲਈ ਕਰ ਰਿਹਾ, ਪਰ ਉੱਥੋਂ ਦੇ ਜਿਹੜੇ ਲੋਕ ਆ ਉਹ ਸਾਫ਼ ਇੰਟਰਵਿਊ 'ਚ ਕਹਿ ਰਹੇ ਆ ਕਿ ਮਹਿੰਗਾਈ ਹੱਦ ਤੋਂ ਪਾਰ ਹੋ ਗਈ, ਬਿਜ਼ਨਸ ਪਹਿਲਾਂ ਵਰਗੇ ਨਹੀਂ ਰਹੇ। ਜਿੱਥੇ ਮੇਲੇ ਲੱਗੇ ਰਹਿੰਦੇ ਸੀ, ਲੋਕਾਂ ਦੇ ਬਿਜ਼ਨਸ ਹੱਸਦੇ ਭਰਦੇ ਰਹਿੰਦੇ ਸੀਗੇ, ਉੱਥੇ ਖਾਲੀ ਕੰਗਾਲ ਹੋਏ ਬੈਠੇ ਆ ਲੋਕ, ਜਾਂਦੇ ਨਹੀਂ, ਘਰਾਂ ਚੋਂ ਨਹੀਂ ਨਿਕਲਦੇ, ਬਹੁਤ ਲੋਕ ਛੱਡ ਕੇ ਚਲੇ ਗਏ, ਕੰਮਾਂ ਕਾਰਾਂ ਦੇ ਬਹੁਤ ਜ਼ਿਆਦਾ ਬੁਰੇ ਹਾਲ ਹੋ ਗਏ। ਟਰੱਕ ਇੰਡਸਟਰੀ ਦੇਖ ਲਓ, ਉਹਦਾ ਕੀ ਹਾਲਾਤ ਕੀਤੇ ਹੋਏ ਆ।
ਕੀ ਵਜ੍ਹਾ ਇਹ ਕੁਝ ਹੋ ਰਿਹਾ? ਔਰ ਲੋਕ, ਟਰੰਪ ਸਾਹਿਬ ਕਹਿ ਰਹੇ ਆ ਕਿ ਮੈਂ ਲੋਕਾਂ ਦਾ ਭਲਾ ਕਰ ਰਿਹਾ। ਸੋ ਐਸੇ ਤਰ੍ਹਾਂ ਪੂਰੇ ਦਾ ਪੂਰਾ ਸਿਸਟਮ ਹੀ ਚੇਂਜ ਹੋ ਗਿਆ ਅਮਰੀਕਾ ਦਾ, ਟਰੰਪ ਦੀ ਸਿਰਫ ਔਰ ਸਿਰਫ ਆਪਣੀ ਜਿੱਦ ਦੀ ਵਜ੍ਹਾ ਤੋਂ। ਟਰੰਪ ਜੋ ਜਿੱਦਾਂ ਕਰਕੇ ਬੈਠਾ, ਜੋ ਇਹ ਗੇੜ ਕੱਢ ਰਿਹਾ, ਸੋ ਉਹਦੀ ਵਜ੍ਹਾ ਤੋਂ ਹੁਣ ਇਹ ਸਾਰਾ ਮਾਹੌਲ ਖਰਾਬ ਹੋ ਰਿਹਾ। ਔਰ ਉੱਥੇ ਹੀ ਉਹ ਲੋਕਾਂ ਦਾ ਔਰ ਟਰੰਪ ਪ੍ਰਸ਼ਾਸਨ ਦੇ ਵਿੱਚ, ਪਾਲੇ ਦੇ ਵਿੱਚ ਲੋਕਾਂ ਦੇ ਵਿੱਚ ਸਵਾਲ ਤੇ ਦਬੀ ਆਵਾਜ਼ ਦੇ ਵਿੱਚ ਹੁਣ ਆਵਾਜ਼ ਬੁਲੰਦ ਹੋਣ ਲੱਗ ਗਈ ਕਿ ਜਿਹੜੀ ਹੋਮਲੈਂਡ ਸਿਕਿਉਰਿਟੀ ਦੀ ਆ ਸੈਕਟਰੀ ਕ੍ਰਿਸਟੀ ਨੋਮ, ਇਹਨੂੰ ਵੀ ਹਟਣਾ ਚਾਹੀਦਾ ਇਹਦੇ ਅਹੁਦੇ ਤੋਂ, ਔਰ ਜਿਹੜੇ ਬਾਰਡਰ ਪੈਟਰੋਲ ਦੇ ਜਿਹੜੇ ਉਹਨਾਂ ਨੂੰ ਵੀ ਹਟਾ ਦਿੱਤਾ। ਤੇ ਕਹੋ ਦੇਖਦੇ ਆ ਹੁਣ ਉਹਨਾਂ ਦੀ ਜਗ੍ਹਾ ਨਵਾਂ ਆਇਆ, ਕੀ ਹੋਵੇਗਾ ਕੀ ਨਹੀਂ ਹੋਵੇਗਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਪੂਰਾ ਮਾਹੌਲ ਅਮਰੀਕਾ ਦੇ ਵਿੱਚ ਵੀ ਔਰ ਅਮਰੀਕਾ ਤੋਂ ਪੂਰੀ ਦੁਨੀਆ ਦੇ ਵਿੱਚ ਵੀ ਸਿਰਫ ਔਰ ਸਿਰਫ ਅਮਰੀਕਾ ਦੀ ਵਜ੍ਹਾ ਤੋਂ ਸਾਰਾ ਸਿਸਟਮ ਹਿੱਲ ਗਿਆ ਇੱਕ ਵਾਰ ਤਾਂ। ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਕੀ ਸੋਚ ਰਹੇ ਆ? ਸੋ ਜਰੂਰ ਆਪਣੇ ਕਮੈਂਟ ਕਰਕੇ ਦੱਸਿਓ ਕੀ ਤੁਸੀਂ ਫੀਲ ਕਰ ਰਹੇ ਆ, ਕੀ ਤੁਹਾਡਾ ਐਕਸਪੀਰੀਅੰਸ ਆ, ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਅਜੇ ਤੱਕ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you.